ਕਬੂਤਰਬਾਜੀ ਦਾ ਵੱਡਾ ਮੁਕਾਬਲਾ ਪਿੰਡ ਦਾਨੇਵਾਲ, ਪਹੁੰਚ ਗਏ ਸਾਰੇ ਭਰਾ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਅੱਜ ਬਈ ਪਿੰਡ ਪਹੁੰਚਿਆ ਦਾਨੇ ਵਾਲੇ, ਦਾਨੇ ਵਾਲੇ ਬਾਜੀ ਆ ਬਈ, ਤੇ ਆਪਾਂ ਵੀ ਲੈ ਕੇ ਆਏ ਆ ਕਬੂਤਰ ਅੱਜ ਬਈ ਹਨਾ। ਬਾਜੀ ਛੱਡਾਂਗੇ ਇੱਥੇ ਦਾਨੇ ਵਾਲੇ ਤੇ ਨਾਲੇ ਦੇਤਾ ਹੋਕਾ ਪਾਣੀ ਦਾ। ਤਾਂ ਇੱਧਰ ਪਾਣੀ ਦੇਈ ਜਾਂਦੇ ਨੇ ਬਾਈ। ਲਵਾਇਆ ਮੋਹਰ ਕਿ ਲਵਾਉਣੀ ਆ? ਤਾਂ ਮੋਹਰਾਂ ਹਜੇ ਲੱਗਣਗੀਆਂ ਬਈ। ਇੱਧਰ ਰੰਗ ਚੈੱਕ ਹੋਈ ਜਾਂਦੇ ਨੇ ਪਹਿਲਾਂ। ਰੰਗ ਬਈ ਪਹਿਲਾਂ ਲਿਖਾਤੇ ਸੀ WhatsApp ਤੇ, ਕੱਲ ਲਿਖਵਾਤੇ ਸੀਗੇ ਰੰਗ, ਜਿਹੜੇ ਭਾਈਆਂ ਦੇ ਰਹਿ ਗਏ ਉਹ ਹੁਣ ਲਿਖਾ ਦੇਣਗੇ ਹਨਾ ਸਾਰੇ। ਤਾਂ ਆਜੋ ਬਈ, ਤੁਹਾਡਾ ਗੇੜਾ ਮਰਾ ਲਿਆਉਂਦੇ ਆ ਹਨਾ ਸਾਰੇ ਭਰਾਵਾਂ ਤੇ। ਹੋਰ ਬਈ ਕੀ ਹਾਲ ਨੇ? ਵਧੀਆ ਬਈ, ਵਧੀਆ, ਠੀਕ ਠਾਕ। ਹੋਰ ਜੀ?
ਠੀਕ ਹੈ ਵੀਰੇ, ਵਧੀਆ।
ਹੋਰ ਵੀਰੇ? ਇੱਧਰ ਰੱਖ ਰੱਖੇ ਨੇ ਬਾਈਆਂ ਨੇ ਕਬੂਤਰ। ਹੋਰ ਬਈ ਕੀ ਹਾਲ ਆ? ਹੋਰ ਵੀਰੋ ਕੀ ਹਾਲ ਨੇ? ਇੱਧਰ ਬੈਠੇ ਆ ਬਈ ਬਾਕੀ। ਹੋਰ ਬਈ ਕੀ ਹਾਲ ਆ? ਦੇ ਲਿਆ ਬਈ ਪਾਣੀ ਪੂਣੀ? ਦੇ ਲਿਆ ਬਈ ਪਾਣੀ? ਚਲੋ ਬਈ ਵਧੀਆ। ਹੋਰ ਬਈ ਦੇ ਲਿਆ ਬਈ ਪਾਣੀ? ਚਲੋ ਵਧੀਆ। ਦੇ ਲਿਆ ਬਈ ਪਾਣੀ?
ਜਮਾ ਦੇ ਲਿਆ ਜੀ।
ਚਲੋ ਵਧੀਆ। ਕਿਹੜਾ ਪਿੰਡ ਆ ਬਈ?
ਤਲਵੰਡੀ ਸਾਬੋ।
ਤਲਵੰਡੀ ਸਾਬੋ। ਚਲੋ ਬਈ, ਪ੍ਰਮਾਤਮਾ ਭਲੀ ਕਰੇ। ਬਾਕੀ ਇੱਧਰ ਬੈਠੇ ਬਈ ਭਰਾ। ਦੇ ਲਿਆ ਬਈ ਆਪਾਂ ਪਾਣੀ?
ਦੇਣਾ ਬਈ।
ਦੇਣਾ ਹਲੇ। ਚਲੋ ਬਈ, ਕਈਆਂ ਨੇ ਦੇ ਲਿਆ ਬਈ, ਕਈ ਦੇਈ ਜਾਂਦੇ ਆ ਪਾਣੀ ਹਨਾ। ਬਾਕੀ ਮੋਹਰਾਂ ਲੱਗਣਗੀਆਂ ਹੁਣ। ਹੋ ਗਿਆ ਬਈ ਆਪਣਾ? ਚਲੋ ਵਧੀਆ ਬਈ। ਇੱਧਰ ਬੈਠੇ ਨੇ ਬਾਈ ਬਠਿੰਡੇ ਦੇ ਭਾਈ ਬਤੌਰ। ਹੋ ਗਿਆ, ਦੇਤਾ ਬਈ ਪਾਣੀ ਕਿ ਦੇਣਾ ਹਲੇ? ਦੇਣਾ ਹਲੇ। ਦੋ ਕਬੂਤਰ ਛੱਡਣਗੇ ਬਾਈ, ਤਾਂ ਮਿਲ ਕੇ ਹਟੇ ਸੀਗੇ ਪਹਿਲਾਂ। ਤਾਂ ਚਲੋ ਬਈ, ਰੱਬ ਰਾਖਾ, ਵਧੀਆ, ਪਰਮਾਤਮਾ ਭਲੀ ਕਰੇ। ਹੋਰ ਬਈ ਕੀ ਹਾਲ ਆ?
ਵਧੀਆ ਜੀ, ਵਧੀਆ।
ਹੋਰ ਵੀਰੇ?
ਠੀਕ ਹੈ ਜੀ।
ਹੋਰ ਬਈ ਦੇ ਲਿਆ ਬਈ ਪਾਣੀ? ਦੇ ਲਿਆ ਬਈ। ਤਾਂ ਬਈ ਲਗਭਗ ਦੇ ਹੀ ਰੱਖਿਆ ਸਾਰੇ ਬਾਈਆਂ ਨੇ ਪਾਣੀ, ਤੇ ਕੁਛ ਕੁ ਰਹਿੰਦੇ ਹੈਗੇ ਬਸ। ਤਾਂ ਵੀਰੇ ਗਰਾਊਂਡ ਦੇ ਵਿੱਚ ਨੇ, ਤੁਹਾਨੂੰ ਸਾਰੇ ਪਾਸੇ ਘੁਮਾ ਲਿਆ ਆਪਾਂ, ਬਸ ਆਹ ਰਹਿ ਗਏ ਬਾਈ ਦੋ ਕੁ। ਹੋਰ ਬਾਈ ਕੀ ਹਾਲ ਨੇ?
ਬਾਈ ਮੋਹਰ ਮੂਰ ਮੰਗਾ।
ਹੋਰ ਬਾਈ ਕੀ ਹਾਲ ਆ? ਤਾਂ ਮਿੱਤਰੋ ਆਹ ਸੀਗੇ ਬਈ ਸਾਰੇ ਕਬੂਤਰ ਹਨਾ, ਇੱਥੋਂ ਚੱਲੇ ਸੀ ਆਪਾਂ, ਸਾਰੇ ਪਾਸਾ ਇੱਧਰ ਗੇੜਾ ਦੇ ਆਏ, ਸਾਰੇ ਪਾਸੇ ਜਾਏ। ਤੇ ਇੱਧਰ ਆਪਣਾ ਅਮਨ ਖੜਾ, ਕੀ ਹਾਲ ਆਪਣਾ?
ਵਧੀਆ ਜੀ, ਵਧੀਆ।
ਤਾਂ ਮਿੱਤਰੋ ਦੋ ਕਬੂਤਰ ਲਿਆਂਦੇ ਨੇ ਬਈ ਜੱਜ ਹੋਰਾਂ ਨੇ, ਤੇ ਚਾਰ ਕਬੂਤਰ ਲੈ ਕੇ ਆਏ ਨੇ ਗੋਪੀ ਹੋਰੀ। ਉਹਨਾਂ ਚੋਂ ਇੱਕ ਆਪਣੇ ਨਾਮ ਤੇ ਛੱਡਾਂਗੇ ਕਬੂਤਰ, ਤੇ ਗੋਪੀ ਹੋਰੀ ਬੈਠੇ ਨੇ ਉਧਰ, ਤੇ ਆਜੋ ਫਿਰ ਚੱਲ ਕੇ ਦਿਖਾਉਨੇ ਆ। ਹੋਰ ਬਈ ਕੀ ਹਾਲ ਨੇ? ਹੁਣ ਦਿੰਨੇ ਆ ਬਈ ਆਪਾਂ ਪਾਣੀ ਕਬੂਤਰਾਂ ਨੂੰ ਜਿਹੜੇ ਚਾਰ ਛੱਡਣੇ ਨੇ, ਤੇ ਪਹਿਲਾਂ ਵਾਰੀ ਆ ਗੋਲੀ ਦੀ।
ਕਿੱਥੇ ਨੇ ਸਤੂਰੇ? ਆਉਂਦੇ ਨੇ, ਇੱਕ ਮਿੰਟ।
ਹੁਣ ਆ ਗਈ ਵਾਰੀ ਬਈ ਦੂਜੇ ਦੀ।
ਲਓ ਜੀ, ਇਹਨੂੰ ਵੀ ਦਿੱਤਾ ਗਿਆ। ਤਾਂ ਮਿੱਤਰੋ ਬਈ ਚਾਰੇ ਕਬੂਤਰਾਂ ਨੂੰ ਪਾਣੀ ਦੇਤਾ, ਕੰਮ ਡਨ ਆ। ਇਦੋਂ ਬਾਅਦ ਲਵਾ ਕੇ ਮੋਹਰਾਂ ਫੇਰ ਦੇਵਾਂਗੇ ਓਲੇ। ਲਓ ਬਈ ਮਿੱਤਰੋ, ਇੱਧਰ ਚੱਲ ਪਈਆਂ ਮੋਹਰਾਂ।
ਕੀ ਨਾਮ ਬਈ?
ਬਾਵਲੀ ਆਨੰਦਗੜ੍ਹ।
ਜੱਸੀ ਕਾਇਮ ਆ ਫਿਰ? ਹਾਂ ਹਾਂ, ਆਪਣੇ ਆ ਗਏ।
ਲਓ ਜੀ, ਮੋਹਰਾਂ ਲੱਗ ਲੱਗ ਕੇ ਹੁਣ ਦੇਣਗੇ ਓਲੇ। ਲੈ ਵੀ ਚੱਕ ਦੇ ਫੱਟੇ, ਮੋਹਰ ਲਵਾ ਕੇ ਇੱਥੋਂ ਓਲਾ ਦੇਈ ਚੱਲਿਓ ਬਈ। ਵਧੀਆ ਵੀਰੇ, ਵਧੀਆ, ਠੀਕ ਠਾਕ। ਤਾਂ ਲਵਾ ਲਵਾ ਕੇ ਮੋਹਰਾਂ ਇਧਰੋਂ ਦੇਣਗੇ ਬਾਈ ਓਲੇ। ਲੋ ਬਈ, ਆਹ ਛੱਡਤੇ ਬਾਈਆਂ ਨੇ ਤਿੰਨ। ਇੱਧਰ ਆ ਗਏ ਬਈ ਤਿੰਨ ਹੋਰ, ਚੱਕ ਤੇ ਬਈ ਓਲੇ।
ਉਹ ਗਾਹਾਂ ਵਾਲੇ ਤਾਂ ਬਈ ਉਹ ਬੈਠਾ ਦਿਖੀ ਜਾਂਦਾ ਲਾਲ ਟੋਰੀ।
ਲੈ ਵੀ ਇੱਧਰ ਛੱਡਣਗੇ ਭਰਾ, ਚੱਕ ਤੇ ਬਈ ਤਿੰਨ ਹੋਰ ਚਾੜਤੇ।
ਇੱਧਰ ਚੱਲ ਗਏ ਹੁਣ।
ਲੋ ਜੀ, ਦੋ ਹੋਰ ਚਾੜਤੇ। ਲੱਗੀ ਜਾਂਦੀਆਂ ਨੇ ਮੋਹਰਾਂ ਤੇ ਦੇਈ ਜਾਂਦੇ ਨੇ ਓਲੇ। ਨਾਲੇ ਟੋਟਲ ਕਬੂਤਰ ਦੱਸਦੇ ਆ ਬਈ ਕਿੰਨੇ ਆ। 80 ਕਬੂਤਰ ਉੱਡਣਗੇ ਬਈ। ਲਓ ਜੀ, ਚੱਕ ਤੇ ਬਈ। ਇੱਧਰ ਆ ਗਏ ਮਿੱਤਰੋ ਆਪਣੇ ਕਬੂਤਰ ਬਈ, ਇੱਕ ਦੇ ਮੋਹਰ ਲਵਾ ਲਈ ਤੇ ਬਾਕੀਆਂ ਦੇ ਲੱਗੀ ਜਾਂਦੀ ਹੈਗੀ। ਤਾਂ ਚਾਰ ਛੱਡਣੇ ਆ ਬਈ। ਲਓ ਬਈ ਫਿਰ ਛੱਡਤੇ ਬਈ ਦੋ, ਦੋ ਛੱਡਤੇ, ਦੋ ਰਹਿ ਗਏ ਬਈ ਆਪਣੇ, ਬਾਕੀ ਇੱਧਰ ਨੇ ਦੋ। ਲਓ ਜੀ, ਆਜੋ ਫਿਰ ਲਵਾਈਏ ਮੋਹਰ ਆਪਣੇ ਕਬੂਤਰਾਂ ਦੇ।
ਹਾਂ, ਕਾਪੀ ਸਾਹਿਬ ਮੈਨੂੰ ਪਤਾ ਬਈ ਸਾਰਿਆਂ ਦੇ ਨਾਮ, ਟੈਨਸ਼ਨ ਨਾ ਲੈ।
ਸਾਰੇ ਇਹਨੂੰ ਪਤਾ ਹੀ ਆ ਹੁਣ 2 ਮਹੀਨੇ ਹੋ ਗਏ ਨੂੰ।
ਆ ਲੱਗ ਗਈ ਬਈ।
ਸਾਰੇ ਯਾਦ ਨੇ। ਕੀ ਨਾਮ ਬਈ?
ਤਾਂ ਇੱਕ ਰਹਿ ਗਿਆ ਬਈ, ਇਕੱਠੇ ਛੱਡਾਂਗੇ ਦੋਨੇ। ਤੇ ਇਧਰੋਂ ਆਪਣੇ ਵਾਲੇ ਦੋ ਹੋਰ ਪਹੁੰਚ ਗਏ ਜੱਜ ਹੋਰੀ, 6 ਕਬੂਤਰ ਨੇ ਬਈ। ਲਓ ਬਈ, ਆ ਗਏ ਫਿਰ, ਛੱਡਤੇ ਬਈ। ਤਾਂ ਬਈ ਚਾਰ ਕਬੂਤਰ ਛੱਡਤੇ ਆਪਾਂ, ਦੋ ਇੱਧਰ ਆ ਗਏ ਬਈ, ਅਰਮਾਨ ਲੈ ਕੇ ਪਹੁੰਚ ਗਿਆ। ਬਾਕੀ ਆਜੋ ਇੱਧਰ ਦਿਖਾਉਂਦੇ ਆ। ਦੇਖੋ ਬਈ, ਆ ਛੱਡਤੇ ਤਿੰਨ। ਲੋ ਬਈ, ਛੱਡ ਦੋ ਫਿਰ। ਚੱਕ ਬਈ, ਕਮਾਤਾ ਬਾਈ ਨੇ। ਲਓ ਜੀ, ਦੋ, ਤਿੰਨ, ਤਿੰਨ ਹੋਰ ਛੱਡਤੇ। ਅੱਧੇ ਵਾਂਗੂ ਕਬੂਤਰ ਛੱਡੇ ਗਏ ਬਈ, ਥੋੜੇ ਜਿਹੇ ਰਹਿ ਗਏ ਬਸ। ਲੋ ਬਈ, ਛੱਡਤੇ ਬਈ ਤਿੰਨ, ਚਾਰ, ਪੰਜ, ਛੇ, ਸੱਤ। ਲੈ ਵੀ ਕਹਿੰਦੇ ਇੱਧਰ ਆਪਣੇ ਵਾਲੇ ਵੀ ਆ ਗਏ ਦੋ ਹੋਰ। ਚਾਰ ਪਹਿਲਾਂ ਛੱਡਤੇ ਸੀ ਤੇ ਪੰਜਵਾਂ ਤੇ ਛੇਵਾਂ ਆ ਸੀ। ਅਰਮਾਨ ਤੇ ਜੱਜ ਦੇਣ ਲੱਗੇ ਨੇ ਓਲਾ। ਲਓ ਜੀ, ਛੱਡਤੇ ਬਈ।
ਨਿੰਮਾ ਕਰੀ ਪ੍ਰੀਤ ਕਰੀ ਵਾਲ ਹੈਗਾ ਯਾਰ। ਕਿੰਨੇ ਕੁ ਰਹਿ ਗਏ ਕਬੂਤਰ?
ਲਓ ਜੀ, ਦੋ ਹੋਰ ਛੱਡਤੇ। ਇੱਧਰ ਲੱਗ ਗਈਆਂ ਮੋਹਰਾਂ ਬਈ। ਲਓ ਜੀ, ਦੋ ਹੋਰ ਗਏ। ਲਓ ਜੀ, ਆਹ ਛੱਡਤਾ ਬਾਈਆਂ ਨੇ। ਬਾਕੀ ਬਈ ਇੱਧਰ ਗਏ ਕਬੂਤਰ। ਲਓ ਜੀ, ਆ ਇੱਕ ਹੋਰ ਛੱਡਤਾ ਬਾਈਆਂ ਨੇ। ਬਿੱਲਾ ਰਹਿ ਗਿਆ ਕਹਿੰਦੇ, ਛੱਡਤਾ ਬਈ। ਲਓ ਬਈ ਮਿੱਤਰੋ, ਸਾਰੇ ਓਲੇ ਹੋ ਗਏ, ਓਲੇ ਹੋ ਗਏ ਖਤਮ ਤੇ ਕਬੂਤਰ ਚੜ ਗਏ ਆਸਮਾਨ 'ਚ। ਹਜੇ ਤਾਂ ਕਬੂਤਰ ਇੱਧਰ ਉੱਧਰ ਫਿਰਦੇ ਨੇ, ਜਦੋਂ ਇਹਨਾਂ ਦੀਆਂ ਡਾਰਾਂ ਬਣ ਗਈਆਂ ਉਦੋਂ ਦਿਖਾਵਾਂਗੇ ਬਈ, ਬਾਹਲੇ ਘੈਂਟ ਲੱਗਣਗੇ। ਇੱਧਰ ਬਈ ਐਂਟਰੀਆਂ ਉਂਟਰੀਆਂ ਹੋ ਗਈਆਂ ਸਾਰੀਆਂ, ਓਲਿਆਂ ਤੋਂ ਬਾਅਦ ਐਂਟਰੀਆਂ ਫੜ ਲਈਆਂ ਬਈ ਸਾਰਿਆਂ ਤੋਂ ਹਨਾ।
ਨਾਲ ਫੜਾਤੀ ਨਾ ਇਹਨਾਂ ਦੀ। ਸੋਨੂ ਦੀ ਰਹਿੰਦੀ।
ਤਾਂ ਹੁਣ ਦਿਖਾਵਾਂਗੇ ਦੁਬਾਰਾ ਤੁਹਾਨੂੰ ਕਬੂਤਰਾਂ ਦੀ ਡਾਰ ਉੱਡਦੀ। ਤਾਂ ਕਈ ਐਂਟਰੀਆਂ ਪਹਿਲਾਂ ਹੋ ਗਈਆਂ ਸੀ ਆਨਲਾਈਨ, ਬਾਕੀ ਜਿਹੜੀਆਂ ਰਹਿੰਦੀਆਂ ਸੀਗੀਆਂ ਹੁਣ ਫੜ ਲਈਆਂ ਬਈ।
ਪਿੰਦਰ ਬੋਨ ਬੋਲ
ਤਾਂ ਇੱਕ ਦੋ ਭਰਾ ਰਹਿ ਗਏ।
ਆ ਲੈ ਇਹਨਾਂ ਦੀ ਬੈਗ, ਠੀਕ ਹੈ, ਤੇਰੇ ਨਾਮ ਤੇ ਲਿਖਿਆ ਹੋਇਆ ਸੀ ਗੰਢ ਨਾ।
ਕੋਈ ਨਾ, ਮੇਰੇ ਨਾਲ ਕਬੂਤਰ ਧਾਰੀ ਬਹਿ ਦੇਣਾ ਤੇਰੇ ਪੈਸੇ।
ਠੀਕ ਹੈ ਬਾਈ।
ਇਧਰੋਂ ਵੀ ਨਿਬੜ ਗਿਆ ਐਂਟਰੀਆਂ ਵਾਲਾ।
ਪਿੰਦਰ ਹੋਰਾਂ ਨੂੰ ਬੁਲਾ ਯਾਰ।
ਹੁਣ ਦੇਖੋ ਬਈ ਇੱਧਰ ਆ ਸੀ ਆਪਣਾ ਕਬੂਤਰ ਜਿਹੜਾ ਆਪਾਂ ਛੱਡਿਆ ਥੱਲੋਂ ਆ ਤੀਜੇ ਨੰਬਰ ਤੇ Janwar Mehakma. ਇੱਧਰ ਬਈ ਕਾਲਾ ਟੂਸਾ, ਕਾਲੀ ਬਗਲ ਤੇ ਗੁਲਾਬੀ ਟੌਰੀ ਆ ਸੀ ਬਈ, ਜਿੱਥੇ ਮੇਰਾ ਅੰਗੂਠਾ ਹੈਗਾ ਆ ਛੱਡਿਆ ਬਈ ਆਪਾਂ। ਤੇ ਬਾਕੀ ਬਈ ਆ ਸਾਰੇ ਰੰਗ ਰੁੰਗ ਭਰੇ ਗਏ ਹਨਾ, ਐਂਟਰੀਆਂ ਆ ਗਈਆਂ। ਤਾਂ ਕੰਮ ਡਨ ਆ ਬਈ ਸਾਰਾ। ਹੁਣ ਅੱਗੇ ਸਾਰੇ ਪੈਸੇ ਪੂਸੇ ਫੜ ਲਏ ਬਈ, ਕੰਮ ਓਕੇ ਆ। ਹੁਣ ਇੱਕ ਵਾਰੀ ਚੈੱਕ ਕਰਕੇ ਸਾਰੀ ਕਾਪੀ, ਉਦੋਂ ਬਾਅਦ ਦਿਖਾਉਂਦੇ ਆ ਕਬੂਤਰ। ਮਿੱਤਰੋ, ਸਕੂਲ ਵਾਲੇ ਗਰਾਊਂਡ ਚੋਂ ਆਪਾਂ ਆ ਗਏ ਸੱਤੂ ਦੇ ਘਰੇ ਬਈ। ਹੁਣ ਇੱਥੇ ਆਪਾਂ ਕਲੀਅਰ ਕਰਦੇ ਆ, ਇੱਕ ਦੋ ਕਬੂਤਰ ਡਾਊਟ 'ਚ ਨੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਬਈ ਕਬੂਤਰਾਂ ਦੀ ਡਾਰ ਉੱਡਦੀ। ਦੇਖੋ ਬਈ ਫਿਰ ਆ ਸੀ ਬਈ ਪਹਿਲੀ ਡਾਰ 15 ਕਬੂਤਰਾਂ ਦੀ ਤੇ ਆ ਸੀ ਬਈ ਸਭ ਤੋਂ ਵੱਡੀ ਡਾਰ 35-40 ਕਬੂਤਰਾਂ ਦੀ ਡਾਰ ਆ ਬਈ, ਬਹੁਤ ਵੱਡੀ ਡਾਰ ਆ ਬਈ। ਇਹਦੇ ਵਿੱਚ ਜ਼ਿਆਦਾਤਰ ਸਾਰੇ ਕਬੂਤਰ ਇਕੱਠੇ ਹੋ ਰਹੇ ਨੇ। 80 ਕਬੂਤਰ ਉੱਡੇ ਨੇ, 80 ਚੋਂ 40 ਕਬੂਤਰ ਤਾਂ ਬਈ ਆਹ ਡਾਰ ਦੇ ਵਿੱਚ ਫਿਰਦੇ ਨੇ ਤੇ ਬਾਕੀਆਂ ਨੇ ਅੱਡ ਅੱਡ ਗੈਂਗਾਂ ਬਣਾ ਰੱਖੀਆਂ ਨੇ ਆਪਦੀਆਂ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇੱਧਰ ਉੱਧਰ ਫਿਰਦੀ ਹੋਣੀ ਇੱਕ ਡਾਰ, ਮਾਰਦੇ ਆਪਾਂ ਨਿਗਾਹ। ਇੱਧਰ ਥੱਲੇ ਜੇ ਫਿਰਦੀ ਆ ਦੂਜੀ ਡਾਰ ਕਬੂਤਰਾਂ ਦੀ, ਇਹ ਛੋਟੀ ਆ। ਤੇ ਆਹ ਸੀ ਬਈ ਤੀਜੀ ਡਾਰ, ਇਹ ਵੀ ਬਹੁਤ ਵੱਡੀ ਆ, ਇਹਦੇ ਵਿੱਚ ਵੀ 15-16 ਕਬੂਤਰ ਨੇ ਬਈ। ਬਾਕੀ ਬਈ ਤਿੰਨ ਡਾਰਾਂ ਬਣੀਆਂ ਪਈਆਂ ਨੇ ਕਬੂਤਰਾਂ ਦੀਆਂ ਤੇ ਤਿੰਨੇ ਤੁਹਾਨੂੰ ਦਿਖਾਤੀਆਂ। ਪੂਰਾ ਜ਼ੂਮ ਕਰ ਰੱਖਿਆ ਬਈ ਤੇ ਕਬੂਤਰ ਦੇਖੋ ਕਿੰਨੇ ਘੈਂਟ ਲੱਗਦੇ ਆ ਉੱਡਦੇ, ਐਨ ਪੂਰਾ ਰੰਗ ਦੀਂਦਾ ਕਲੀਅਰਲੀ। ਤੇ ਬਈ ਬਾਜੀ ਦੀ ਅਪਡੇਟ ਤੁਹਾਨੂੰ ਪਾਈ ਚੱਲਾਂਗੇ ਜਿਵੇਂ ਜਿਵੇਂ ਹੋਊਗੀ। ਫਿਲਹਾਲ ਤੁਸੀਂ ਬਾਜੀ ਇੰਜੋਏ ਕਰੋ ਮਿੱਤਰੋ। ਬਾਕੀ ਬਈ ਤੁਹਾਨੂੰ ਐਂਡ ਤੱਕ ਬਾਜੀ ਦਿਖਾਵਾਂਗੇ ਤੇ ਦੇਖਾਂਗੇ ਫਿਰ ਕਿਹੜਾ ਜਿੱਤਦਾ। ਪੰਜ ਜਣਿਆਂ ਨੂੰ ਜਿੱਤ ਦੇਣੀ ਆ, ਇਨਾਮ ਤਿੰਨ ਨੂੰ ਦੇਣੇ ਆ ਤੇ ਦੋ ਨੂੰ ਕੱਪ। ਦੁਪਹਿਰ ਦਾ ਹੋ ਗਿਆ ਟਾਈਮ ਤੇ ਆਪਾਂ ਚੜ ਗਏ ਬਈ ਕੋਠੀ ਤੇ। ਇੱਥੇ ਖੜ ਕੇ ਸਾਰੇ ਕਬੂਤਰਾਂ ਤੇ ਨਿਗਾਹ ਮਾਰੀ ਜਾਂਦੇ ਆ ਬਈ। ਤਾਂ ਹੁਣ ਤੱਕ 20 ਕੁ ਕਬੂਤਰ ਕੱਟੇ ਗਏ, ਉਹਨਾਂ ਚੋਂ 5-7 ਭੱਜ ਗਏ ਪਿੰਡ ਛੱਡ ਕੇ, ਬਾਕੀ ਬਈ ਬਹਿ ਗਏ ਹਨਾ, ਕੋਈ ਟੱਚ ਮਾਰ ਗਿਆ। ਤਾਂ ਬਈ 60 ਕੁ ਕਬੂਤਰ ਉੱਡੀ ਜਾਂਦੇ ਆ ਹੁਣ ਤੱਕ। ਤੇ ਬਈ ਗਰਮੀ ਵੀ ਅੱਜ ਪੂਰੀ ਆ ਹਨਾ, ਪਹਿਲਾਂ ਐਸੀ ਗਰਮੀ ਘੱਟ ਆ, ਤਾਂ ਬਈ ਗਰਮੀ ਅੱਜ ਵਧੀਆ ਹੈਗੀ, 40 ਡਿਗਰੀ ਹੈਗੀ ਆ ਆਰਾਮ ਨਾਲ। ਬਾਕੀ ਹੁਣ ਦੇਖਾਂਗੇ ਬਈ 2 ਵਜੇ ਵਾਲੇ ਟਾਈਮ ਤੋਂ ਬਾਅਦ ਕਿੰਨੇ ਡਿੱਗਦੇ ਆ। ਮਿੱਤਰੋ, ਦਾਨੇ ਵਾਲੇ ਬਾਜੀ ਤੇ ਬਈ ਆ ਬਾਈ ਆਏ ਹੋਏ ਨੇ ਗੁਰਜੰਟ ਕਲਾਲ, ਤੇ ਇੱਧਰ ਬਾਈ ਸੋਨੂ ਹਨਾ ਬੁਰਜ ਹਮੀਰਾ, ਤਾਂ ਬੁਰਜ ਹਮੀਰਾ ਤੋਂ ਆਏ ਨੇ ਬਾਈ। ਤੇ ਆਹ ਬਾਈਆਂ ਨੂੰ ਅੱਜ ਸਨਮਾਨਿਤ ਕਰਨਾ ਆਪਾਂ ਦਾਨੇ ਵਾਲੀ ਬਾਜੀ ਤੋਂ। ਤੇ ਆਹ ਬਾਈਆਂ ਵਾਸਤੇ ਲਿਆਂਦੇ ਨੇ ਕੱਪ ਬਈ, ਤਾਂ ਕੱਪ ਨਾਲ ਬਾਈਆਂ ਨੂੰ ਸਨਮਾਨਿਤ ਕਰਾਂਗੇ। ਇੱਧਰ ਜੱਸੀ ਲਈ ਖੜਾ, ਇੱਧਰ ਆਕਾਸ਼। ਤਾਂ ਬਈ ਚਲੋ ਆਇਓ ਫਿਰ ਕਰੀਏ ਸਨਮਾਨਿਤ ਬਾਈ ਹੋਰਾਂ ਨੂੰ। ਲਓ ਜੀ ਫੜਾਓ, ਲਓ ਜੀ, ਕੀ ਬਾਤ ਹੈ। ਤਾਂ ਇੱਧਰਲੇ ਬਾਈ ਦਾ ਮੋਗਾ ਏਰੀਆ ਆ, ਬਾਈ ਦਾ ਲੁਧਿਆਣਾ ਏਰੀਆ ਗਾ। ਤਾਂ ਚਲੋ ਬਈ ਸਨਮਾਨਿਤ ਵਾਲਾ ਕੰਮ ਹੋ ਗਿਆ, ਅੱਗੇ ਤੁਹਾਨੂੰ ਅਪਡੇਟ ਪਾਵਾਂਗੇ ਬਾਜੀ ਦੀ। ਆਪਾਂ ਆ ਗਏ ਬਈ ਕੋਠੀ ਤੇ ਦੁਬਾਰੇ ਬਾਈਆਂ ਕੋਲੋਂ ਰਿਪੋਰਟਿੰਗ ਲੈਣ, ਕਾਪੀ ਵਾਲੇ ਬਾਈਆਂ ਕੋਲੋਂ। ਤਾਂ ਬਈ ਹੁਣ ਦੇਖਦੇ ਆ ਕਿੰਨੇ ਕਬੂਤਰ ਕੱਟੇ ਗਏ ਨੇ। ਬਾਕੀ ਆ ਫਿਰਦੇ ਨੇ ਬਈ ਕਬੂਤਰ। ਤਾਂ ਬਈ ਪਹਿਲਾਂ 20 ਕਬੂਤਰ ਕੱਟੇ ਗਏ ਸੀ, 20 ਤੋਂ ਬਾਅਦ ਬਈ 15 ਕਬੂਤਰ ਹੋਰ ਡਿੱਗ ਪਏ। ਬਾਕੀ ਆਪਾਂ ਦੇਖਾਂਗੇ ਤੀਜੀ ਰਿਪੋਰਟਿੰਗ ਦੇ ਵਿੱਚ ਕਿੰਨੇ ਕਬੂਤਰ ਡਿੱਗਦੇ ਆ। ਆ ਚੱਲ ਪਈ ਬਈ ਤੀਜੀ ਰਿਪੋਰਟਿੰਗ। ਤੀਜੀ ਰਿਪੋਰਟਿੰਗ ਦੇ ਵਿੱਚ ਬਈ 8-10 ਕਬੂਤਰ ਟਾਈਮ 'ਚ ਕੱਟੇ ਗਏ, ਤਾਂ ਉਹਨਾਂ ਤੇ ਟਾਈਮ ਲੱਗਿਆ ਸੀ ਬਈ, ਟਾਈਮ 'ਚ ਆਏ ਨਹੀਂ ਉਹ, ਉਹ ਕੱਟੇ ਗਏ। ਬਾਕੀ ਬਈ ਕੁਛ ਕੁ ਬੈਠ ਗਏ। ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਆ ਬਈ ਕਬੂਤਰ ਹੋਰ ਜਲਦੀ ਡਿੱਗੀ ਜਾਂਦੇ ਨੇ। ਤਾਂ ਟੋਟਲ ਬਈ ਕਬੂਤਰ ਰਹਿ ਗਏ 40 ਕੁ ਬਾਜੀ ਦੇ ਵਿੱਚ ਮਿੱਤਰੋ। ਤਾਂ ਮਿੱਤਰੋ ਬਈ ਆਪਾਂ ਇੱਧਰ ਆਏ ਆ ਟੋਬੇ ਵਾਲੇ ਪਾਸੇ। ਆਪਣੇ ਬਈ 3 ਕਬੂਤਰ ਕੱਟੇ ਗਏ, 2 ਜੱਜ ਕੇ ਵਾਲੇ, ਇੱਕ ਗੋਪੀ ਕੇ ਵਾਲਾ। ਗੋਪੀ ਕੇ ਵਾਲੀ ਕਬੂਤਰੀ ਬਈ ਪਿੰਡ ਛੱਡ ਕੇ ਟੱਪ ਗਈ, ਉਹ ਪਰਲੇ ਪਿੰਡ 'ਚ ਫਿਰਦੀ ਆ। ਤੇ ਬਈ ਇੱਧਰ ਇਹਨਾਂ ਵਾਲੀ ਕਬੂਤਰੀ ਬਈ ਇੱਧਰ ਹਨਾ ਦੱਸਦੇ ਨੇ, ਕਹਿੰਦੇ ਇੱਧਰ ਡਿੱਗੀ ਹੈਗੀ, ਤਾਂ ਬਈ ਉਹਨੂੰ ਦੇਖਣ ਆਏ ਸੀਗੇ। ਹੁਣ ਆ ਗਏ ਬਈ ਆਪਾਂ ਵੱਡੇ ਟੋਬੇ ਤੇ। ਇੱਥੋਂ ਮਿਲੀ ਸੀ ਖਬਰ, ਕਹਿੰਦੇ ਬਈ ਆਹ ਟੋਬੇ 'ਚੋਂ ਪਾਣੀ ਪੀ ਕੇ ਗਈ ਆ, ਤਾਂ ਉਰੇ ਬਾਬੇ ਕੋਲੋਂ ਪੁੱਛਣ ਆਏ ਆਂਗੇ ਹੁਣ।
ਬਾਈ, ਇੱਥੇ ਕਬੂਤਰ ਬੈਠੀ ਹੈ ਇੱਕ ਲਾਲ ਜਿਹੇ ਢਿੱਡ ਵਾਲੀ।
ਹਾਂ, ਉੱਡ ਗਈ ਆ, ਫਿਰਦੀ ਆ।
ਕਿੱਧਰ ਗਈ?
ਆ ਫਿਰਦੀ ਆ ਬਈ।
ਹਾਂ, ਕਾਲਾ ਕੁੱਤਾ, ਹਰਾ ਕੁੱਤਾ।
ਹਾਂ।
ਹਾਂ ਹਾਂ, ਚੜ ਗਈ ਦੁਬਾਰੇ ਭਰਾਵਾ ਪਾਣੀ ਪੀ ਕੇ।
ਹਾਂ ਹਾਂ,
ਇੱਥੇ ਪਾਣੀ ਪੀ ਗਈ ਹੈ।
ਟੋਬੇ ਤੋਂ ਉੱਥੇ ਵਿਚਾਲੇ।
ਹੈਲੋ,
ਨਾਲ ਭੱਜ ਗਈ ਤਾਂ।
ਹਾਂ ਬੋਲੀ।
ਮਿੱਤਰੋ ਆਪਾਂ ਆ ਗਏ ਬਈ ਝਨੀਰ ਤੇ ਇੱਥੋਂ ਬਈ ਆਪਾਂ ਇਨਾਮ ਲੈ ਕੇ ਚੱਲਾਂਗੇ ਹਨਾ, ਜਿਹੜੇ ਬਾਜੀ ਤੇ ਦੇਣੇ ਨੇ। ਤਾਂ ਬਈ ਕੂਲਰ ਆਪਾਂ ਇੱਥੇ ਦੇਖ ਲਿਆ ਹਨਾ, ਆਹ ਦੁਕਾਨ ਤੋਂ ਆਪਾਂ ਬਈ ਕੂਲਰ ਲੈ ਲਿਆ। ਆਹ ਕੂਲਰ ਆ ਬਈ, ਵੱਡਾ ਕੂਲਰ ਆ, ਤਾਂ ਏਸੀ ਵਾਲਾ ਕੂਲਰ ਅੰਕਲ, ਏਸੀ ਵਾਲਾ ਕੂਲਰ ਆ, ਬਹੁਤ ਵਧੀਆ ਕੂਲਰ ਆ ਬਈ, ਪੂਰਾ ਐਨ ਟੌਪ ਦਾ ਹਨਾ। ਤਾਂ ਸਾਰੇ ਇਨਾਮ ਲੈ ਕੇ ਚੱਲਦੇ ਆ ਆਪਾਂ ਬਾਜੀ ਤੇ। ਮਿੱਤਰੋ ਸਾਰਾ ਸਮਾਨ ਲੈ ਕੇ ਆਪਾਂ ਵਾਪਸ ਆ ਗਏ ਬਾਜੀ ਤੇ, ਤੇ ਬਈ ਚੜ ਗਏ ਆਪਾਂ ਕੋਠੀ ਤੇ। ਟਾਈਮ ਹੋ ਰਿਹਾ ਬਈ 4:30 ਤੋਂ ਉੱਤੇ ਦਾ, ਤੇ ਬਈ ਕਬੂਤਰਾਂ ਦਾ ਪੈ ਰਿਹਾ ਇੱਥੇ ਘਸਮਾਨ, ਕਬੂਤਰ ਤੇ ਕਬੂਤਰ ਡਿੱਗੀ ਜਾਂਦਾ ਬਈ ਇੱਕ ਇੱਕ ਮਿੰਟ ਬਾਅਦ। ਜਿਹੜਾ ਆਪਣੇ ਨਾਮ ਤੇ ਕਬੂਤਰ ਛੱਡਿਆ ਸੀ ਉਹ ਵੀ 4:32 ਤੇ ਗੁਰਦੁਆਰੇ ਤੇ ਬਹਿ ਗਿਆ। ਤਾਂ ਬਈ ਇੱਕ ਇੱਕ ਮਿੰਟ ਬਾਅਦ ਡਿੱਗੀ ਜਾਂਦੇ ਆ। ਆ 4:30 ਵਜੇ ਵਾਲੇ ਟਾਈਮ 'ਚ ਤਾਂ ਬਈ ਕਬੂਤਰ ਗੜਿਆਂ ਵਾਂਗੂ ਡਿੱਗੀ ਜਾਂਦੇ ਨੇ, ਕਬੂਤਰ ਤੇ ਕਬੂਤਰ ਬਈ ਨਾਲ ਦੀ ਨਾਲ ਇੱਕ ਇੱਕ ਦੋ ਦੋ, ਐਂ ਲੱਗਦਾ ਬਾਜੀ ਬਸ ਹੁਣ ਖਤਮ ਹੋ ਜੂ, ਥੋੜੇ ਟਾਈਮ ਦੀ ਆ ਬਈ, ਬਾਹਲੇ ਡਿੱਗੀ ਜਾਂਦੇ ਨੇ, ਬਾਹਲੇ ਜ਼ਿਆਦੇ ਨਜਾਇਜ਼। ਇੱਕ ਹੋਰ ਬਹਿ ਗਿਆ।
ਅੰਬਰ ਤੇ ਫਰਮਾਹੀ।
ਬਣ ਗਿਆ ਮਾਹੀ, ਗੁਰਦੁਆਰੇ ਅੰਦਰ ਹੀ ਵੜ ਗਿਆ ਸਿੱਧਾ।
ਚੱਕੋ ਬਈ, ਪੈ ਗਿਆ ਪੜਾਕਾ। ਪੰਜ ਕਬੂਤਰ ਰਹਿ ਗਏ ਬਈ ਤੇ ਪੰਜ ਨੂੰ ਦੇਣੀ ਸੀ ਜਿੱਤ। ਤਾਂ ਬਈ ਜਿਹੜੀ ਆਪਣੀ ਕਬੂਤਰੀ ਸੀ ਪੰਜਵੇਂ ਨੰਬਰ ਤੇ ਆਈ ਸੀ ਬਈ, ਫਿਰ ਉਹ ਤੇ ਲੱਗ ਗਿਆ ਟਾਈਮ, ਤਾਂ ਬਈ ਉਹ ਟਾਈਮ 'ਚ ਕੱਟੀ ਗਈ। ਆਪਣੀ ਕਬੂਤਰੀ ਆ ਗਈ ਬਈ ਛੇਵੇਂ ਨੰਬਰ ਤੇ, ਤੇ ਪੰਜ ਕਬੂਤਰਾਂ ਦੀ ਹੋ ਗਈ ਜਿੱਤ ਤੇ ਤਿੰਨ 'ਚ ਹੋ ਗਈ ਬਾਜੀ ਸਾਂਝੀ। ਲਓ ਬਈ ਮਿੱਤਰੋ, ਦਾਨੇਵਾਲ ਵਾਲੀ ਬਾਜੀ ਬਈ ਤਿੰਨ ਬੰਦਿਆਂ 'ਚ ਹੋ ਗਈ ਸਾਂਝੀ। ਤਾਂ ਵੀਰੇ ਇੱਧਰ ਨੇ ਇਨਾਮ, ਇੱਧਰ ਆ ਵੀਰੇ ਵਾਸ਼ਿੰਗ ਮਸ਼ੀਨ, ਕੂਲਰ ਤੇ ਵੀਰੇ ਫਰਾਟਾ ਪੱਖਾ। ਬਾਕੀ ਬਈ ਬਾਈਆਂ ਨੂੰ ਪ੍ਰਾਈਜ਼ ਫੜਾਤਾ ਤੇ ਪਹਿਲਾ, ਦੂਜਾ, ਤੀਜਾ ਨਾਮ ਤੁਹਾਨੂੰ ਦੱਸ ਦਿੰਨੇ ਆ ਕਿਹੜੇ ਕਿਹੜੇ ਬੰਦੇ ਜਿੱਤੇ ਨੇ। ਤੇ ਬਈ ਪਹਿਲਾ ਨਾਮ ਸਰਬੀ ਝਨੀਰ। ਤਾਂ ਵੀਰੇ ਪਹਿਲਾ ਨਾਮ ਜਿੱਤ ਗਿਆ ਬਈ ਸਰਬੀ ਝਨੀਰ, ਆ ਵਾਸ਼ਿੰਗ ਮਸ਼ੀਨ। ਦੂਜਾ ਨਾਮ ਮਲਕੀਤ ਘੁੱਦੂ ਵਾਲਾ ਬਈ, ਆ ਕੂਲਰ ਜਿੱਤ ਗਿਆ। ਤੀਜਾ ਨਾਮ ਬਿੱਕਰ ਹੀਰਕੇ, ਆ ਪਿਆ ਬਈ ਫਰਾਟਾ ਪੱਖਾ, ਆ ਜਿੱਤ ਗਿਆ। ਬਾਕੀ ਬਈ ਆ ਸੇਵਾਦਾਰ ਆ, ਬਾਜੀ ਤੇ ਸੇਵਾ ਕਰਦਾ, ਜਿੱਥੇ ਵੀ ਬੰਦਾ ਮਿਲੇ ਮਦਦ ਕਰਿਆ ਕਰੋ। ਤਾਂ ਬਈ ਬਾਈਆਂ ਨੂੰ ਦੇਤਾ ਪ੍ਰਾਈਜ਼, ਪੈਸੇ ਫੜਾਤੇ। ਤਾਂ ਬਈ ਜਿਹੜੇ ਪੈਸੇ ਸੀਗੇ, ਜਿਹੜੀ ਜਿੱਤ ਸੀਗੀ ਉਹ ਦਿੱਤੀ ਆ ਤੇ ਇਨਾਮ ਦਿੱਤੇ ਨੇ ਬਈ ਅਲੱਗ ਤੋਂ। ਤਾਂ ਮਿੱਤਰੋ ਬਹੁਤ ਵਧੀਆ ਹੋਇਆ ਬਈ, ਬਾਜੀ ਨਿਬੜ ਗਈ, ਬਾਈਆਂ ਨੂੰ ਇਨਾਮ ਦੇਤੇ। ਤੇ ਉਸ ਤੋਂ ਬਾਅਦ ਬਈ ਆਹ ਚੌਥਾ ਇਨਾਮ ਆ ਤੇ ਪੰਜਵਾਂ ਬਾਈਆਂ ਨੂੰ ਦੇਤਾ ਸੀ। ਪਾਣੀ ਵਾਲੇ ਦਾ ਬਈ ਬਹੁਤ ਧੰਨਵਾਦ, ਬਹੁਤ ਪੁੰਨ ਦਾ ਕੰਮ ਆ, ਪਾਣੀ ਪਿਆਉਣਾ ਬਹੁਤ ਵੱਡੀ ਸੇਵਾ ਹੈਗੀ ਆ। ਬਾਈ ਜਿੱਥੇ ਵੀ ਬਾਜੀ ਹੋਵੇ ਸਾਰਾ ਦਿਨ ਪਾਣੀ ਪਿਆਉਣ ਤੇ ਰਹਿੰਦਾ ਹੈਗਾ। ਬਹੁਤ ਵਧੀਆ ਗੱਲ ਆ ਬਈ ਇਹਦੀ, ਬਹੁਤ ਵਧੀਆ ਗੱਲ ਆ। ਲਓ ਜੀ, ਆ ਗਏ ਬਾਬਾ ਜੀ ਹਨਾ, ਚੌਥਾ ਇਨਾਮ ਦੂਜੇ ਲੋਟ ਕਰ ਲਓ ਜੀ, ਘੁਮਾ ਲਓ। ਤਾਂ ਇੱਧਰ ਆ ਗਿਆ ਬਾਈ ਕੱਪ, ਆ ਚੌਥਾ ਇਨਾਮ ਜਿੱਤੇ ਨੇ ਬਾਬਾ ਜੀ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਬਾਕੀ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਬਈ ਜਿਹੜਾ ਪੰਜਵਾਂ ਇਨਾਮ ਸੀਗਾ ਉਹ ਲੈ ਕੇ ਚੱਲ ਗਿਆ ਬਾਈ ਹਨਾ। ਤਾਂ ਬਾਕੀ ਬਈ ਆ ਸਾਰੇ ਦਿੱਤੇ ਗਏ ਇਨਾਮ। ਤਾਂ ਬਈ ਬਹੁਤ ਵਧੀਆ ਹੋਇਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ, ਬਹੁਤ ਬਹੁਤ ਵਧਾਈਆਂ। ਚੱਲੇ ਬਈ ਪੱਖਾ ਲੈ ਕੇ, ਲਾ ਦੋ ਫਿਰ ਜਾ ਕੇ।